ਜੋ ਮੋਦੀ ਸਾਹਿਬ ਦਾ ਏਜੰਡਾ ਸੀ, ਸੇਮ ਏਜੰਡੇ ਨਾਲ ਹੁਣ ਕੇਜਰੀਵਾਲ ਆਇਆ। ਜਿਸ ਤਰ੍ਹਾਂ ਆਪਾਂ ਡਟ ਕੇ ਭਾਜਪਾ ਨੂੰ ਮੂੰਹ ਤੋੜ ਜਵਾਬ ਦਿੱਤਾ ਸੀ, ਇੱਕ ਸਾਲ ਲਗਾਤਾਰ ਦਿੱਲੀ ਦੇ ਬਾਰਡਰਾਂ ਤੇ ਬੈਠੇ ਰਹੇ ਸੀ। ਜਾਂ ਤੇ ਜ਼ਿੰਮੇਵਾਰੀ ਨਿਭਾਓ, Punjab ਦੇ ਇੰਟਰਸਟ ਨੂੰ ਪ੍ਰੋਟੈਕਟ ਕਰੋ। ਜੇ Punjab ਦਾ ਇੰਟਰਸਟ ਨਹੀਂ ਪ੍ਰੋਟੈਕਟ ਕਰਨ ਦੀ ਤਾਕਤ ਰੱਖਦੇ ਤੇ ਚੁੱਪ ਹੋ ਕੇ ਛੁੱਟੀ ਲਓ ਤੇ ਚਲੇ ਜਾਓ ਇੱਥੋਂ। ਮੈਂ ਇਹਨੂੰ ਕੇਜਰੀਵਾਲ ਨੂੰ ਵੀ ਇੱਕ ਵਾਰ ਇਹ ਕਹਿ ਦਾਂਗਾ, ਕੇਜਰੀਵਾਲ ਜੀ, ਜਿਹੜੇ Punjab ਦੇ ਲੋਕਾਂ ਨੇ ਤੁਹਾਡੇ ਤੇ ਅੱਜ ਤੋਂ ਸਾਢੇ ਤਿੰਨ ਸਾਲ ਪਹਿਲੇ ਯਕੀਨ ਕੀਤਾ, ਉਸ ਯਕੀਨ ਨੂੰ ਤੋੜੋ ਨਾ। ਜੋ ਮੋਦੀ ਸਾਹਿਬ ਦਾ ਏਜੰਡਾ ਸੀ, ਸੇਮ ਏਜੰਡੇ ਨਾਲ ਹੁਣ ਕੇਜਰੀਵਾਲ ਆਇਆ। ਜਿਸ ਤਰ੍ਹਾਂ ਆਪਾਂ ਡਟ ਕੇ ਭਾਜਪਾ ਨੂੰ ਮੂੰਹ ਤੋੜ ਜਵਾਬ ਦਿੱਤਾ ਸੀ, ਇੱਕ ਸਾਲ ਲਗਾਤਾਰ ਦਿੱਲੀ ਦੇ ਬਾਰਡਰਾਂ ਤੇ ਬੈਠੇ ਰਹੇ ਸੀ। ਮੇਰੀ ਅੱਜ ਅਪੀਲ ਹੋਏਗੀ ਸਾਰੇ ਪੰਜਾਬੀਆਂ ਨੂੰ, ਪਿੰਡਾਂ ਦੇ ਵਿੱਚ ਵਿਸ਼ੇਸ਼, ਕਿ ਤੁਸੀਂ ਇਕੱਠੇ ਹੋਵੋ, ਜਿੱਥੇ ਲੋੜ ਹੈ ਧਰਨੇ ਸ਼ੁਰੂ ਕੀਤੇ ਜਾਣ, ਅਸੀਂ ਤੁਹਾਡਾ ਸਾਥ ਦੇਵਾਂਗੇ। ਅਸੈਂਬਲੀ ਦੇ ਵਿੱਚ ਜਿੱਦਣ ਵੀ ਸ਼ੁਰੂ ਹੁੰਦੀ ਹੈ, ਸਾਰਿਆਂ ਨਾਲੋਂ ਵੱਡਾ ਮੁੱਦਾ ਸਾਡਾ ਲਾਅ ਐਂਡ ਆਰਡਰ ਤੇ ਇਹ ਦੋ ਮੁੱਦੇ ਹੋਣ। ਇਹ ਅਸੈਂਬਲੀ ਅਸੀਂ ਬਿਲਕੁਲ ਨਹੀਂ ਚੱਲਣ ਦਾਂਗੇ। ਅਸੀਂ ਵੇ ਲੁੱਟ Punjab ਦੀ ਅਸੀਂ ਹਰਗਿਜ਼ ਨਹੀਂ ਕਰਨ ਦਾਂਗੇ। ਤੇ ਭਗਵੰਤ ਮਾਨ ਨੂੰ ਵੀ ਅਸੀਂ ਦੱਸ ਦਈਏ, ਭਗਵੰਤ ਮਾਨ ਜੀ, ਇਸ ਤਰ੍ਹਾਂ ਨਹੀਂ ਕਿਸੇ ਨੇ ਤੁਹਾਨੂੰ ਇੱਥੋਂ ਭੱਜਣ ਦੇਣਾ। ਜਾਂ ਤੇ ਜ਼ਿੰਮੇਵਾਰੀ ਨਿਭਾਓ, Punjab ਦੇ ਇੰਟਰਸਟ ਨੂੰ ਪ੍ਰੋਟੈਕਟ ਕਰੋ। ਜੇ Punjab ਦਾ ਇੰਟਰਸਟ ਨਹੀਂ ਪ੍ਰੋਟੈਕਟ ਕਰਨ ਦੀ ਤਾਕਤ ਰੱਖਦੇ ਤੇ ਚੁੱਪ ਹੋ ਕੇ ਛੁੱਟੀ ਲਓ ਤੇ ਚਲੇ ਜਾਓ ਇੱਥੋਂ। ਅਸੀਂ ਜਾਣੀਏ ਤੇ ਦਿੱਲੀ ਦੇ ਧਾੜ ਵੀ ਜਾਣਨ। ਜੋ ਕੁਝ ਦਿੱਲੀ ਵਾਲੇ ਕਰ ਰਹੇ ਨੇ, ਕੋਈ ਪ੍ਰੈਸ ਦੇ ਮੇਰੇ ਵੀਰ ਜਾਂ ਭੈਣ ਕੋ ਜਾਂ ਸਾਡਿਆਂ ਕੋ, ਕਿਸੇ ਕੋ ਕੋਈ ਛੁਪਿਆ ਨਹੀਂ। ਵੱਡੇ ਪੈਮਾਨੇ ਤੇ ਲੁੱਟ ਹੋ ਰਹੀ ਹੈ। ਕੋਈ ਇਹੋ ਜਿਹਾ ਮਹਿਕਮਾ ਨਹੀਂ ਰਹਿ ਗਿਆ ਜਿੱਥੇ ਬਾਹਰੋਂ ਨਹੀਂ ਆਏ ਤੇ ਵੱਡੇ ਪੈਮਾਨੇ ਤੇ ਅੱਜ ਲੁੱਟ ਨਹੀਂ ਇਹ ਕਰ ਰਹੇ। ਤੋ ਮੇਰੀ ਗੁਜ਼ਾਰਿਸ਼ ਹੈ, ਇਸ ਦੋ ਦਿਨ ਦੇ ਸੈਸ਼ਨ ਵਾਸਤੇ ਅਸੀਂ ਸਪੈਸ਼ਲ ਮੰਗ ਕੀਤੀ ਹੈ ਕਿ ਦੋ ਦਿਨ ਹੋਰ ਵਧਾਏ ਜਾਣ, ਇੱਕ ਦਿਨ ਲਾਅ ਐਂਡ ਆਰਡਰ ਨੂੰ ਦਿੱਤਾ ਜਾਏ, ਇੱਕ ਦਿਨ ਇਹ ਸੋਸ਼ਲ ਆ ਜਿਹੜੀ ਲੈਂਡ ਪੂਲਿੰਗ ਨਹੀਂ ਹੈ, ਇਹਨੂੰ ਮੈਂ ਸ਼ਬਦ ਦੇਣਾ ਲੈਂਡ ਫੂਲਿੰਗ, ਪੂਲਿੰਗ ਨਹੀਂ ਹੈ, ਫੂਲਿੰਗ, ਲੋਕਾਂ ਦਾ ਬੇਵਕੂਫ ਬਣਾਉਣਾ। ਅਸੀਂ ਇਹ ਲੁੱਟ ਨਹੀਂ ਕਰਨ ਦੇਣੀ। ਜਾਂਦੇ ਵਕਤ ਇਹ ਜਿਹੜੀ ਸਰਕਾਰ ਹੈ, ਜਿਹੜਾ ਇਹਨਾਂ ਦਾ ਏਜੰਡਾ ਹੈ, ਇਹਨੂੰ ਅਸੀਂ ਨੇਪਰੇ ਨਹੀਂ ਚੜ੍ਹਨ ਦੇਣਾ। Punjab ਦੇ ਲੋਕ ਬੜੇ ਸੁਚੇਤ ਨੇ, ਆਪਣੀ ਜ਼ਮੀਨ ਨੂੰ ਆਪਣੀ ਮਾਂ ਨਾਲੋਂ ਬਹੁਤਾ ਪਿਆਰ ਕਰਨ ਵਾਲੇ। ਮੈਂ ਇਹਨੂੰ ਕੇਜਰੀਵਾਲ ਨੂੰ ਵੀ ਇੱਕ ਵਾਰ ਇਹ ਕਹਿ ਦਾਂਗਾ, ਕੇਜਰੀਵਾਲ ਜੀ, ਜਿਹੜੇ Punjab ਦੇ ਲੋਕਾਂ ਨੇ ਤੁਹਾਡੇ ਤੇ ਅੱਜ ਤੋਂ ਸਾਢੇ ਤਿੰਨ ਸਾਲ ਪਹਿਲੇ ਯਕੀਨ ਕੀਤਾ, ਉਸ ਯਕੀਨ ਨੂੰ ਤੋੜੋ ਨਾ। ਤੋੜੋਗੇ ਤਾਂ ਵੱਡੀ ਕੀਮਤ ਤੁਹਾਨੂੰ ਅਦਾ ਕਰਨੀ ਪਏਗੀ। Punjab ਦੇ ਲੋਕ ਕਦੀ ਵੀ ਆਪਣੀ ਜ਼ਮੀਨ ਜਿਹੜੀ ਹੈ ਇਹਨੂੰ ਜਾਣ ਨਹੀਂ ਦੇਣਗੇ, ਨਾ ਇਹ ਕਦੀ ਤੁਹਾਡਾ ਮਨਸੂਬਾ ਅਸੀਂ ਪੂਰਾ ਹੋਣ ਦੇਵਾਂਗੇ।